Channel Political Nature ਵੇਖਣ ਵਾਲੇ ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਅਸੀਂ ਅੱਜ ਕੁਛ ਕਣਕ ਦੀ ਜਿਹੜੀ ਫਸਲ ਆ, ਉਹ ਪੱਕ ਕੇ ਤਿਆਰ ਹੋ ਗਈ ਆ ਤੇ ਇਸ ਵਾਰੀ ਐਕਚੁਅਲੀ ਪਹਿਲਾਂ ਨਾਲੋਂ, ਪਿਛਲੇ ਸਾਲ ਨਾਲੋਂ ਵੀ ਤੇ ਆਮ ਨਾਲੋਂ ਵੀ ਕਣਕ ਲੇਟ ਪੱਕੀ ਆ, ਮਤਲਬ ਉਹਦੇ ਚ ਡਿਲੇ ਹੋ ਗਿਆ। ਪਿਛਲੇ ਸਾਲ ਇਹ ਸੀਗਾ ਵੀ ਜ਼ਿਆਦਾ ਗਰਮੀ ਪੈਣ ਕਰਕੇ ਮਾਰਚ ਦੇ ਵਿੱਚ ਤੇ ਉਹ ਜਲਦੀ ਪੱਕ ਗਈ ਸੀ ਤੇ ਜਿਹੜਾ ਦਾਣਾ ਉਹ ਮਤਲਬ ਸੁੰਗੜ ਵੀ ਗਿਆ ਸੀ, ਸ਼ਰਿੰਕ ਹੋ ਗਿਆ ਸੀ, ਮਾਜੂ ਦਾਣਾ ਸੀਗਾ। ਸੋ ਇਹ ਜਿਹੜੇ ਮਾਹਿਰ ਕਹਿ ਰਹੇ ਨੇ ਵੀ ਉਹ ਇਨਵਾਇਰਨਮੈਂਟ ਦੀਆਂ ਜਿਹੜੀਆਂ ਡਿਸਟਰਬੈਂਸ ਨੇ ਜਾਂ ਕਲਾਈਮੇਟ ਚੇਂਜਸ ਨੇ, ਉਹਦੇ ਕਰਕੇ ਇਹ ਜਿਹੜੀ ਡਿਲੇ ਵੀ ਉਹਦੇ ਕਰਕੇ ਹੁੰਦਾ ਤੇ ਜਿਹੜੀ ਛੇਤੀ ਗਰਮੀ ਜ਼ਿਆਦਾ ਪੈਂਦੀ ਆ, ਛੇਤੀ ਪੱਕ ਜਾਂਦੀ ਆ, ਉਹ ਵੀ ਉਸੇ ਨਾਲ ਰਿਲੇਟਡ ਹੈ। ਤੇ ਇਹਦੇ ਕੀ ਕਾਰਨ ਨੇ, ਮਤਲਬ ਇਹ ਫਸਲ ਲੇਟ ਪੱਕਣ ਦੇ, ਇਹਦੇ ਬਾਰੇ ਆਪਾਂ ਜਰਨੈਲ ਸਿੰਘ ਹੋਰਾਂ ਤੋਂ ਪੁੱਛਦੇ ਹਾਂ। ਇਹ ਇਹਨਾਂ ਮਤਲਬ ਵਿਸ਼ਿਆਂ ਦੇ ਮਾਹਰ ਨੇ। ਸੋ ਫਿਰ ਜਰਨੈਲ ਸਿੰਘ, ਆਪਾਂ ਜੇ ਇਹ ਵੇਖੀਏ, ਇਹ ਕੀ ਤੁਹਾਨੂੰ ਲੱਗਦਾ ਵੀ ਇਹ ਜਿਹੜੀ ਇੱਕ ਤੇ ਇੱਕ ਫਸਲ ਜਿਹੜੀ ਆ, ਪਿਛਲੇ ਸਾਲ ਜਿਵੇਂ ਮਾਜੂ ਹੋ ਗਿਆ ਸੀ ਦਾਣਾ, ਐਤਕੀ ਡਿਲੇ ਹੋ ਰਹੀ ਆ, ਹਾਲਾਂਕਿ ਜਿਹੜੀ ਉਹਦੇ ਦਾਣਾ ਵਧੀਆ ਬਣਨ ਦੇ ਚਾਂਸ ਹੈਗੇ ਆ।
ਬਿਲਕੁਲ। ਹਾਂਜੀ, ਹਾਂਜੀ।
ਪਰ ਫਸਲ ਡਿਲੇ ਹੋ ਗਈ ਪੱਕਣ 'ਚ, ਇਹਦੇ ਕੀ ਰੀਜ਼ਨ ਤੁਸੀਂ ਸਮਝਦੇ ਹੋ?
ਹਾਂ, ਅਸਲ ਦੇ ਵਿੱਚ ਕੀ ਹੈ ਕਿ ਆਪਾਂ ਜਿਵੇਂ ਪਿਛਲੇ ਸਾਲ ਵੀ ਇੱਕ ਟਾਕ ਕੀਤੀ ਸੀ, ਜਦੋਂ ਮੌਸਮ ਦੇ ਵਿੱਚ ਜਿਹੜੀ ਆ ਵੀ ਉਹ ਤਪਸ਼ ਵਧਣ ਨਾਲ, ਖਾਸ ਕਰਕੇ ਫਰਵਰੀ ਔਰ ਮਾਰਚ ਮਹੀਨੇ ਸਾਡੇ ਇਸ ਖਿੱਤੇ ਦੇ ਜਿਹੜੇ ਕਣਕ ਦਾ ਝਾੜ ਤੇ ਉਹ ਅਸਰ ਵੀ ਪਿਆ ਸੀ, ਕਿਉਂਕਿ ਦਾਣਾ ਜਿਹੜਾ ਸੀ ਉਹ ਸ਼ਰਿੰਕ ਹੋ ਗਿਆ ਸੀ। ਇਸ ਵਾਰੀ ਮੌਸਮ ਜਿਹੜੀ ਤਬਦੀਲੀ ਆ, ਪਿਛਲੇ ਸਾਲ ਨਾਲ ਥੋੜ੍ਹੀ ਜਿਹੀ ਉਲਟ ਪਾਸੇ ਰਹੀ ਆ। ਅਮੂਮਨ ਕੀ ਹੁੰਦਾ ਕਿ ਅਪ੍ਰੈਲ ਦੇ, ਕਿਉਂਕਿ ਸਰਕਾਰੀ ਏਜੰਸੀਆਂ ਵੱਲੋਂ ਖਰੀਦ ਜਿਹੜੀ ਹੈ ਉਹ 1 ਅਪ੍ਰੈਲ ਨੂੰ ਸ਼ੁਰੂ ਕਰ ਦਿੱਤੀ ਜਾਂਦੀ ਹੈ ਤੇ ਵਿਸਾਖੀ ਦੇ ਲਾਗੇ ਚਾਗੇ ਕਣਕ ਦੀ ਕਟਾਈ ਤੇ ਉਹਦੀ ਮੰਡੀਆਂ ਦੇ ਵਿੱਚ ਜਿਹੜੀ ਆਮਦ ਆ, ਉਹ ਪੂਰਾ ਜ਼ੋਰ ਫੜ ਚੁੱਕੀ ਹੁੰਦੀ ਹੈ। ਇਸ ਵਾਰੀ ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ ਮਹਿਕਮੇ ਵੱਲੋਂ, ਉਹ ਇਹ ਦੱਸ ਰਹੀਆਂ ਕਿ 98% ਇਸ ਵਾਰੀ ਜਿਹੜੀ ਘੱਟ ਮੰਡੀਆਂ ਦੇ ਵਿੱਚ ਕਣਕ ਦੀ ਆਮਦ ਅਪ੍ਰੈਲ 10 ਤੱਕ ਉਹ ਹੋਈ ਆ।
ਹੋਈ ਆ।
ਉਹਦਾ ਕਾਰਨ ਇਹੋ ਹੀ ਰਿਹਾ ਕਿ ਜਿਹੜਾ ਰਾਤ ਦਾ ਟੈਂਪਰੇਚਰ ਆ, ਮਾਰਚ ਵਿੱਚ ਔਰ ਈਵਨ ਅਪ੍ਰੈਲ ਦੇ ਪਹਿਲੇ ਪੰਦਰਵਾੜੇ ਆਪਾਂ ਕਹਿ ਸਕਦੇ ਹਾਂ ਕਿ ਉਹ ਅਮੂਮਨ ਨਾਲੋਂ ਘੱਟ ਰਿਹਾ।
ਖਾਸ ਕਰਕੇ ਰਾਤ ਦਾ।
ਹਾਂਜੀ, ਹਾਂਜੀ, ਰਾਤ ਦਾ ਟੈਂਪਰੇਚਰ ਜ਼ਿਆਦਾ ਘੱਟ ਰਿਹਾ। ਔਰ ਅਜੇ ਵੀ ਆਪਾਂ ਨੂੰ ਉਹ ਅਪ੍ਰੈਲ ਮਹੀਨੇ ਵਾਲੀ ਗਰਮੀ ਜਿਹੜੀ ਆ ਉਹ ਮਹਿਸੂਸ ਨਹੀਂ ਹੋ ਰਹੀ।
ਮਹਿਸੂਸ ਨਹੀਂ।
ਸੋ ਲਗਭਗ ਇੱਕ ਹਫ਼ਤੇ ਤੋਂ ਲੈ ਕੇ 10 ਦਿਨ ਜਿਹੜੀ ਆ ਉਹ ਕਟਾਈ ਜਿਹੜੀ ਆ ਉਹ ਲੇਟ ਹੋ ਗਈ ਆ ਪੰਜਾਬ ਔਰ ਹਰਿਆਣੇ ਦੇ ਵਿੱਚ ਵੀ। ਔਰ ਇਹ ਵੀ ਆ ਕਿ ਜਿਹੜੀ ਹਰਿਆਣੇ ਦੇ ਵਿੱਚ ਕਣਕ ਮੰਡੀਆਂ 'ਚ ਕੁਝ ਆ ਵੀ ਰਹੀ ਆ, ਉੱਥੇ ਉਹਦਾ ਮੋਇਸਚਰ ਕੰਟੈਂਟ 15 ਤੋਂ 18% ਹੋਣ ਕਰਕੇ ਜ਼ਿਮੀਂਦਾਰਾਂ ਦੀ ਮੰਡੀਆਂ 'ਚ ਖੱਜਲ ਖੁਆਰੀ ਹੋਈ, ਕਿਉਂਕਿ ਜਿਹੜੀ ਸਰਕਾਰੀ ਏਜੰਸੀਆਂ ਦੀ ਖਰੀਦ ਆ, ਉਹਨਾਂ ਵੱਲੋਂ ਜਿਹੜੀ ਮੋਇਸਚਰ ਕੰਟੈਂਟ ਦੀ ਨਿਰਧਾਰਤ ਸੀਮਾ ਉਹ 12% ਆ। ਸੋ ਇਹ ਜਿਹੜਾ ਵਰਤਾਰਾ ਹੈ ਕਲਾਈਮੇਟ ਇੰਪੈਕਟ ਦਾ, ਇਹ
ਇਹਦੇ ਵਿੱਚ ਨਾਲ ਬਾਰਿਸ਼ ਵੀ ਹੋ ਗਈ ਆ।
ਹਾਂਜੀ। ਕੁਝ ਬਾਰਿਸ਼ ਵੀ ਜਿਹੜੀ ਹੈ ਨਮੀ ਜਿਹੜੀ ਉਹਦੇ ਨਾਲ ਵੀ ਥੋੜ੍ਹੀ ਵਧੀ ਹੋਈ ਆ।
ਪਿਛਲੇ ਕੁਝ ਦਿਨਾਂ 'ਚ, ਹਾਂ, ਪਟਿਆਲੇ 'ਚ ਕਾਫੀ ਬਾਰਿਸ਼ ਹੋਈ ਆ।
ਹਾਂ, ਬਿਲਕੁਲ। ਪਰ ਇੱਕ ਬੜਾ ਅਜੀਬ ਜਿਹੜਾ ਸਾਨੂੰ ਇਸ ਵਾਰੀ ਵੇਖਣ ਨੂੰ ਮਿਲ ਰਿਹਾ ਕਿ ਜਿਹੜੇ ਮਾਹਰ ਨੇ ਉਹ ਤਾਂ ਇਹ ਕਹਿ ਰਹੇ ਆ ਕਿ ਗਲੋਬਲੀ 1 ਅਪ੍ਰੈਲ ਤੋਂ ਲੈ ਕੇ ਜਾਂ 1 ਅਪ੍ਰੈਲ 23 ਤੋਂ ਲੈ ਕੇ ਮਾਰਚ ਐਂਡ 24 ਤੱਕ ਜਿਹੜਾ ਦੁਨੀਆ ਦਾ ਐਵਰੇਜ ਟੈਂਪਰੇਚਰ ਆ, ਉਹ ਲਗਭਗ 0.70 ਡਿਗਰੀ ਸੈਲਸੀਅਸ ਵੱਧ ਰਿਹਾ।
ਵੱਧ ਗਿਆ, ਹਾਂ, ਵੱਧ ਗਿਆ।
ਪਰ ਸਾਡੇ ਖਿੱਤੇ ਦੇ ਵਿੱਚ ਮਾਰਚ ਅਪ੍ਰੈਲ ਦੇ ਵਿੱਚ ਜਿਹੜਾ ਉਹ ਟੈਂਪਰੇਚਰ ਜਿਹੜਾ ਉਲਟਾ ਵੇਖਣ ਨੂੰ ਮਿਲ ਰਿਹਾ।
ਉਲਟਾ ਦੇਖਣ ਨੂੰ ਮਿਲ ਰਿਹਾ।
ਜਿਹੜਾ ਮਿਨੀਮਮ ਟੈਂਪਰੇਚਰ ਆ ਉਹ ਲਗਭਗ 16 ਡਿਗਰੀ ਸੈਂਟੀਗ੍ਰੇਡ ਚੱਲ ਰਿਹਾ। ਰਾਤ ਦਾ ਟੈਂਪਰੇਚਰ 31 ਤੋਂ 38 ਡਿਗਰੀ ਸੈਂਟੀਗ੍ਰੇਡ ਜਿਹੜਾ ਉਹ ਰਹਿ ਰਿਹਾ। ਸੋ ਇਹ ਜਿਹੜੇ
ਨਹੀਂ, ਦਿਨ ਦਾ ਦਿਨ?
ਨਹੀਂ, ਮਿਨੀਮਮ। ਹਾਂਜੀ, ਮਿਨੀਮਮ ਰਾਤ ਦਾ ਹੀ ਹੋਏਗਾ, ਕਿਉਂਕਿ ਰਾਤ ਨੂੰ ਟੈਂਪਰੇਚਰ ਜ਼ਿਆਦਾ ਡਾਊਨ ਹੋ ਰਿਹਾ।
ਅੱਛਾ, ਨਹੀਂ, ਤੁਸੀਂ ਕਹੇ 31 ਤੋਂ 38 ਰਹਿ ਰਿਹਾ ਨਾ।
ਉਹ ਮੈਕਸਿਮਮ ਆ।
ਅੱਛਾ।
ਹਾਂਜੀ।
ਉਹ ਦਿਨ ਦਾ ਹੋਏਗਾ?
ਹਾਂ, ਉਹ ਦਿਨ ਦਾ ਹੋਏਗਾ। ਸੋ ਸਾਡੇ ਜਿਹੜੇ ਇਹ ਵਾਤਾਵਰਣ ਤੇ ਜਿਹੜੇ ਪ੍ਰਭਾਵ ਨੇ, ਇਹਦੇ ਬਾਰੇ ਜਿਹੜੇ ਮਾਹਰ ਨੇ ਦੁਨੀਆ ਦੇ, ਉਹ ਬੜੇ ਚਿੰਤਤ ਨੇ। ਇੱਕ ਆਪਾਂ ਸਾਰਿਆਂ ਨੂੰ ਪਤਾ ਹੋਏਗਾ, ਇੱਕ ਇੰਟਰ ਗਵਰਨਮੈਂਟਲ ਕਲਾਈਮੇਟ ਚੇਂਜ ਦੇ, ਹਾਂਜੀ, ਉਹ ਪੈਨਲ ਬਣਿਆ ਹੋਇਆ, IPCC ਕਹਿ ਦਿੰਦੇ ਆ।
ਹਾਂ, ਯੂਨਾਈਟਿਡ ਨੇਸ਼ਨ।
ਯੂਨਾਈਟਿਡ ਨੇਸ਼ਨ ਦੇ ਅਧੀਨ, ਜਿਹਦੇ ਵਿੱਚ ਵੱਖੋ ਵੱਖਰੇ ਮੁਲਕਾਂ ਦੇ ਨੁਮਾਇੰਦੇ ਜਿਹੜੇ ਨੇ ਉਹ ਉਹਦੇ ਹਿੱਸਾ ਨੇ ਅਤੇ ਉਹਨਾਂ ਵੱਲੋਂ ਹਰ ਸਾਲ ਜਿਹੜੀਆਂ ਆਪਣੀਆਂ ਕਾਨਫਰੰਸ ਹੁੰਦੀਆਂ ਨੇ ਕਲਾਈਮੇਟ ਦੇ ਦਿਸ਼ਾ 'ਚ ਕੰਮ ਕਰਨ ਲਈ, ਜਿਹੜੀ ਇਸ ਸਾਲ ਵੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ COP 29, conference of parties ਜਿਹੜੀ ਹੈ, ਇਸ ਵਾਰੀ ਬਾਕੂ ਦੇ ਵਿੱਚ ਨਵੰਬਰ 'ਚ ਹੋਣੀ ਹੈ। ਤੇ ਉੱਥੇ ਵੀ ਜੋ ਹੁਣ ਤੱਕ ਕੰਮ ਹੋਇਆ ਹੈ, ਜਿਹੜੇ ਆਪਾਂ ਟੀਚੇ ਨਿਰਧਾਰਤ ਕੀਤੇ ਸੀ, ਉਹਨਾਂ ਦਿਸ਼ਾ ਵੱਲ ਸਾਡੇ ਸਾਰੇ ਮੁਲਕ ਕਿੰਨਾ ਕੁ ਵਧੇ ਨੇ, ਉਹਦੀ ਫੇਰ ਪੁਨਰਛਾਨ ਕੀਤੀ ਜਾਵੇਗੀ। ਕਿਉਂਕਿ ਇਹ ਕਿਹਾ ਜਾ ਰਿਹਾ ਕਿ ਜਿਹੜੇ ਪਿਛਲੇ ਟੀਚੇ ਆਪਾਂ ਨਿਰਧਾਰਤ ਕੀਤੇ ਸਨ, ਉਹ ਇਹ ਸੀ ਕਿ 2030 ਤੱਕ ਸਾਨੂੰ ਦੁਨੀਆ ਭਰ ਦੇ ਵਿੱਚ ਲਗਭਗ 43% ਜਿਹੜੀ ਗ੍ਰੀਨ ਗੈਸਸ ਦਾ, ਗ੍ਰੀਨ ਹਾਊਸ ਗੈਸਸ ਦਾ ਐਮਿਸ਼ਨਸ ਆ
ਜਾਂ ਕਾਰਬਨ ਡਾਈਆਕਸਾਈਡ, ਮੀਥੇਨ।
ਹਾਂਜੀ, ਉਹ ਗ੍ਰੀਨ ਗੈਸ ਹਾਊਸ ਜਿਹੜੀਆਂ
ਜਿਹੜੇ ਗਰਮੀ ਪ੍ਰੋਡਿਊਸ ਕਰਦੇ।
ਹਾਂਜੀ, ਉਹ ਸਾਨੂੰ ਘਟਾਉਣਾ ਪਏਗਾ। ਪਰ ਮਾਹਰ ਇਹ ਕਹਿ ਰਿਹਾ ਕਿ ਅਸੀਂ ਪਛੜ ਰਹੇ ਹਾਂ ਤੇ ਸਾਡੇ ਕੋਲ ਸਾਲ ਦੋ ਹੀ ਬਚੇ ਹੋਏ ਨੇ, ਕਿਉਂਕਿ ਅਸੀਂ 2025 ਤੱਕ ਇਹ ਸੀ ਕਿ ਸਾਡੀ ਜਿਹੜੀ ਮੈਕਸਿਮਮ ਲਿਮਟ ਆ ਇਹਨਾਂ ਗੈਸਸ ਦੀ, ਉਹ ਪਹੁੰਚ ਜਾਏਗੀ। ਉਸ ਤੋਂ ਅਗਲੇ 5 ਸਾਲ ਸਾਨੂੰ ਜਿਹੜੇ ਨੇ ਉਹ 43% ਸਾਨੂੰ ਘਟਾਉਣੇ ਪੈਣੇ ਆ। ਸੋ ਜਿਹੜਾ UNO ਦਾ ਸਾਡਾ ਕਲਾਈਮੇਟ ਤੇ ਕੰਮ ਕਰਨ ਵਾਲੇ ਜਿਹੜਾ ਉਹਨਾਂ ਦਾ ਵਿਭਾਗ ਆ, ਜਿਹੜਾ ਉਹਦਾ ਸੈਕਟਰੀ ਆ, ਕਲਾਈਮੇਟ ਸੈਕਰੇਟਰੀ ਜਿਹੜਾ, ਹਾਂਜੀ, ਸਾਈਮਨ ਸਟੀਲ, ਉਹ ਬੜਾ ਫਿਕਰਮੰਦ ਆ। ਤੇ ਉਹਦੇ ਵੱਲੋਂ ਦੁਨੀਆ ਭਰ ਨੂੰ ਚੇਤਾਵਨੀ ਵੀ ਜਾਰੀ ਕੀਤੀ ਗਈ ਆ ਕਿ ਆਪਾਂ ਨੂੰ ਇਸ ਦਿਸ਼ਾ ਦੇ ਵੱਲ ਤੁਰਨਾ ਚਾਹੀਦਾ। ਸਾਰੇ ਜਿਹੜੇ ਮੁਲਕ ਨੇ, ਉਹਨਾਂ ਨੇ ਆਪਣੇ ਜਿਹੜੇ ਟੀਚੇ ਨੇ ਦੁਬਾਰਾ ਨਿਰਧਾਰਤ ਕਰਨੇ ਪੈਣਗੇ, ਕਿਉਂਕਿ ਪਹਿਲਾਂ
ਨੈਸ਼ਨਲੀ ਟੀਚੇ ਨਿਰਧਾਰਤ ਕੀਤੇ ਨੇ ਪੈਰਿਸ ਐਗਰੀਮੈਂਟ ਦੇ ਵਿੱਚ ਵੀ ਇੰਨੀ ਇੰਨੀ ਅਸੀਂ ਘਟਾਵਾਂਗੇ, ਮਤਲਬ ਜੀ, ਗ੍ਰੀਨ ਹਾਊਸ ਗੈਸਿਸ ਨੇ ਜਿਹੜੀਆਂ, ਉਹਨਾਂ ਦੇ ਨੈਸ਼ਨਲੀ ਟੀਚੇ ਨਿਰਧਾਰਤ ਕੀਤੇ ਸੀ ਸਾਰਿਆਂ ਨੇ।
ਘਟਾਵਾਂਗੇ, ਹਾਂਜੀ। ਹਾਂਜੀ, ਬਿਲਕੁਲ, ਬਿਲਕੁਲ।
ਪਰ ਕੰਮ ਨਹੀਂ ਹੋਇਆ ਉਸ ਦਿਸ਼ਾ 'ਚ। ਮੇਰਾ ਖਿਆਲ ਆ ਉਹ ਕਹਿੰਦਾ ਵੀ 2 ਸਾਲ ਹੀ ਸਾਡੇ ਕੋਲ ਹੈਗੇ ਆ।
ਹਾਂਜੀ, ਹਾਂਜੀ।
ਵੀ ਜੇ ਵੱਡਾ ਕੋਈ ਕੈਟਾਸਟ੍ਰੋਫ ਜਿਹੜਾ ਵਾ, ਵੱਡੀ ਕੋਈ ਕੁਦਰਤੀ ਮਾਰ ਆ ਜਿਹੜੀ,
ਹਾਂਜੀ, ਉਹ ਉਹਨੂੰ ਰਿਵਰਸ ਕਰਨ ਲਈ, ਉਹਨੂੰ ਹਾਂਜੀ, ਬਿਲਕੁਲ ਠੀਕ ਆ ਜੀ।
ਰਿਵਰਸ ਕਰਨ ਲਈ, ਹਾਂ।
ਉਹ ਕੰਟਰੀਜ਼ ਡਿਟਰਮਿਨਡ ਜਿਹੜੀਆਂ ਕੰਟਰੀਬਿਊਸ਼ਨ CDC ਬੋਲਦੇ ਆ, ਉਹ ਹਰ ਕੰਟਰੀ ਲਈ ਉਹਨਾਂ ਨੇ ਨਿਰਧਾਰਤ ਕੀਤੀਆਂ ਹੋਈਆਂ ਸੀ। ਹਰ ਮੁਲਕ ਜਿਹੜਾ ਸੀ ਕਿ ਉਹਨੇ ਕਿਹਾ ਸੀ ਕਿ ਮੈਂ 2030 ਤੱਕ ਇੰਨੇ ਪਰਸੈਂਟ ਜਿਹੜੀ ਆਪਣੀ ਜਿਹੜੀ ਗ੍ਰੀਨ ਗੈਸ ਐਮਿਸ਼ਨਸ ਘਟਾ ਦਿਆਵਾਂਗਾ। ਪਰ ਉਹਦੇ ਵੱਲ ਕੋਈ ਬਹੁਤੇ ਮੁਲਕਾਂ ਜਿਹੜੇ ਆ ਵੀ ਉਹ ਸਾਜ਼ਗਾਰ ਉਪਰਾਲੇ ਨਹੀਂ ਕੀਤੇ ਗਏ। ਬੜੀ ਹੈਰਾਨੀ ਦੀ ਗੱਲ ਹੈ ਕਿ ਦੁਨੀਆ ਭਰ ਦੇ ਮੁਲਕਾਂ ਦੇ ਵਿੱਚੋਂ ਸਿਰਫ ਜਿਹੜੇ G20 ਮੁਲਕ ਨੇ, ਜਿਹੜੇ ਹਾਈਲੀ ਇੰਡਸਟਰੀਅਲਾਈਜ਼ਡ ਨੇ, ਉਹਨਾਂ ਦੀ ਕੰਟਰੀਬਿਊਸ਼ਨ ਜਿਹੜੀ ਆ ਇਹਨਾਂ ਗੈਸ ਐਮਿਸ਼ਨ ਦੇ ਵਿੱਚ 80% ਆ।
80%।
ਔਰ ਉਹ ਖਮਿਆਜਾ ਜਿਹੜੇ ਆ ਉਹ ਗਰੀਬ ਮੁਲਕਾਂ ਦੇ ਬਾਸ਼ਿੰਦਿਆਂ ਨੂੰ ਭੁਗਤਣਾ ਪੈ ਰਿਹਾ। ਸੋ ਇਸ ਦਿਸ਼ਾ ਵੱਲ ਰੌਲਾ ਤੇ ਪੈ ਰਿਹਾ, ਪਰ ਸਾਨੂੰ ਇਹ ਹੈ ਕਿ
ਇਹ ਹੈ ਵੀ ਜਿਹੜੇ ਮਤਲਬ ਸਟੈਪਸ ਨੇ, ਉਹ ਜਿਹੜੇ ਚੁੱਕਣੇ ਚਾਹੀਦੇ ਨੇ ਗ੍ਰੀਨ ਐਮਿਸ਼ਨ ਨੂੰ ਘਟਾਉਣ ਲਈ, ਗ੍ਰੀਨ ਹਾਊਸ ਗੈਸਾਂ ਜਿਹੜੀਆਂ ਨੇ ਉਹਨਾਂ ਨੂੰ, ਖਾਸ ਕਰਕੇ ਮੀਥੇਨ, ਤੇ ਮੀਥੇਨ ਜ਼ਿਆਦਾ ਪਸ਼ੂਆਂ ਪਾਲਕ ਡਿਵੈਲਪ ਹੁੰਦੀ ਹੈ, ਤੇ ਦੂਜੀ ਜਿਹੜੀ ਕਾਰਬਨ ਡਾਈਆਕਸਾਈਡ ਆ ਉਹ ਇੰਡਸਟਰੀ ਤੇ ਜਾਂ ਜਿਹੜਾ ਵੀ ਧੂੰਆਂ ਪੈਦਾ ਕਰਦੇ ਆ ਚੀਜ਼ਾਂ, ਵਹੀਕਲ ਵਗੈਰਾ, ਉਹ ਤੋਂ।
ਹਾਂਜੀ, ਹਾਂਜੀ। ਹਾਂਜੀ, ਉਹਨਾਂ ਤੋਂ ਵੀ ਇਹਦੇ ਨਾਲ ਹੀ ਜਿਹੜੀ ਹੈ ਨਾ ਵੀ ਉਹਨਾਂ ਨੇ ਇਹ ਵੀ, ਚੀਫ ਸਾਹਿਬ ਜਿਹੜੇ UNO ਦੇ ਐਗਜ਼ੈਕਟਿਵ ਸੈਕਟਰੀ ਨੇ ਕਲਾਈਮੇਟ ਦੇ, ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਇਸ ਵਾਰੀ ਲਗਭਗ 64 ਮੁਲਕਾਂ ਦੇ ਵਿੱਚ ਚੋਣਾਂ ਹੋ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਯੂਨਾਈਟਿਡ ਸਟੇਟਸ ਅਮਰੀਕਾ ਦੀ ਪ੍ਰੈਜ਼ੀਡੈਂਸੀ ਦੀ ਵੀ ਇਲੈਕਸ਼ਨ ਵੀ ਆ।
ਹਾਂ, ਹਾਂ, ਹਾਂ।
ਤੇ ਉਹ ਬਿਲਕੁਲ, ਆਵਾਜ਼ ਦਿੱਤੀ ਗਈ ਹੈ ਲੋਕਾਂ ਨੂੰ ਕਿ ਉਹ ਇਹ ਕਲਾਈਮੇਟ ਚੇਂਜ ਨਾਲ ਸੰਬੰਧਿਤ ਮੁੱਦਿਆਂ ਨੂੰ ਵੀ ਚੋਣ ਮੈਨੀਫੈਸਟੋ ਦਾ ਹਿੱਸਾ ਬਣਾਉਣ, ਤੇ ਤਾਂ ਕਿ ਇਹਨਾਂ ਵੱਲ ਜਿਹੜੀਆਂ ਪੋਲੀਟੀਕਲ ਜਿਹੜੀਆਂ ਧਿਰਾਂ ਨੇ, ਉਹ ਆਪਣਾ ਬਣਦਾ ਰੋਲ ਪਾਉਣ।
ਭਾਰਤ ਦੀ ਇਲੈਕਸ਼ਨ। ਵੀ ਹਾਂ, ਬਣਾਉਣ। ਹਾਂ, ਆਪਾਂ ਜੇ ਫਿਰ ਇਸ ਕੰਟੈਕਸਟ 'ਚ ਜਰਨੈਲ ਆਪਾਂ ਉਹਦੇ ਤੇ ਮੁੜ ਕੇ ਆਉਂਦੇ ਹਾਂ, ਪੰਜਾਬ ਦੀ ਜਿਹੜੀ ਕਣਕ ਹੈ, ਕਣਕ ਪ੍ਰਭਾਵਿਤ ਹੋਈ ਹੈ, ਕਣਕ ਦੀ ਜਿਹੜੀ ਆ ਉਹ ਫਸਲ ਲੇਟ ਪੱਕ ਰਹੀ ਹੈ।
ਹਾਂਜੀ। ਹਾਂਜੀ।
ਜਿਹੜੀ ਕਟਾਈ ਹੋਣੀ ਹੈ, ਕਟਾਈ ਹੋਣ ਤੋਂ ਬਾਅਦ ਜਿਹੜਾ ਝਾੜ ਹੈ ਫਸਲ ਦਾ, ਉਹ ਕੁਛ ਇਹ ਕਹਿੰਦੇ ਆ ਵੀ ਥੋੜ੍ਹਾ ਪਿਛਲੇ ਨਾਲੋਂ ਬੰਪਰ।
ਹਾਂਜੀ, ਹਾਂਜੀ। ਹਾਂਜੀ, ਹਾਂਜੀ, ਬਿਲਕੁਲ, ਕਿਉਂਕਿ ਇਸ ਵਾਰੀ ਫਰਵਰੀ ਮਾਰਚ ਮਹੀਨੇ ਦੇ ਵਿੱਚ ਮੌਸਮ ਦੇ ਵਿੱਚ ਜਿਹੜਾ ਟੈਂਪਰੇਚਰ ਜਿਹੜਾ ਹੈ, ਕਿਉਂਕਿ ਕਣਕ ਦੀ ਜਿਹੜੇ 2 ਮਹੀਨੇ ਨੇ, ਜਨਵਰੀ ਤੋਂ ਬਾਅਦ ਫਰਵਰੀ, ਮਾਰਚ, ਇਹਦੇ ਵਿੱਚ ਜਿਹੜਾ ਟੈਂਪਰੇਚਰ ਹੈ ਨਾ ਬੜਾ ਅਨੁਕੂਲ ਚਾਹੀਦਾ। ਜ਼ਿਆਦਾ ਟੈਂਪਰੇਚਰ ਕਰਕੇ ਦਾਣਾ ਸੁੰਗੜਦਾ।
ਸੁੰਗੜਦਾ।
ਪਰ ਕਿਉਂਕਿ ਉਹਦਾ ਰਸ ਸੁੱਕ ਜਾਂਦਾ। ਤੇ ਇਸ ਵਾਰੀ ਟੈਂਪਰੇਚਰ ਜਿਹੜਾ ਬੜਾ ਸਾਜ਼ਗਾਰ ਰਿਹਾ।
ਹਾਂ ਹਾਂ
ਤੋ ਉਹ ਮਾਹਰਾਂ ਵੱਲੋਂ ਜਿਹੜੇ ਟੀਚੇ ਦਿੱਤੇ ਜਾ ਰਹੇ ਨੇ, ਉਹ ਇਹ ਆ ਕਿ ਪਿਛਲੇ ਸਾਲ ਨਾਲੋਂ ਕਣਕ ਦਾ ਝਾੜ ਇਸ ਵਾਰੀ ਜਿਹੜਾ ਆ, ਉਹ ਵੱਧ ਰਹੇਗਾ।
ਵੱਧ ਰਹੇਗਾ। ਪਰ ਇਹ ਆ ਵੀ ਕੁਦਰਤੀ ਮੌਸਮ ਮਿਹਰਬਾਨ ਰਹੇ।
ਹਾਂ, ਮੌਸਮ ਜ਼ਰੂਰ ਡਰ ਲੱਗਦਾ। ਬਿਲਕੁਲ। ਪਰ ਅਜੇ ਤੱਕ ਉਹ ਮੀਂਹ ਪਏ ਪਿੱਛੇ ਜਿਹੇ ਵੀ, ਪਰ ਬਹੁਤ ਵੱਡੇ ਪੱਧਰ ਤੇ ਅਜੇ ਕੋਈ ਬਹੁਤ ਜ਼ਿਆਦਾ ਨੁਕਸਾਨ ਨਹੀਂ ਹੋਇਆ। ਤੋ ਜੇ ਆਉਣ ਵਾਲੇ 15-20 ਦਿਨ ਤੱਕ ਜਿਹੜਾ ਮੌਸਮ ਜਿਹੜਾ ਉਹ ਕਿਸਾਨਾਂ ਦਾ ਸਾਥ ਦੇ ਗਿਆ, ਤਾਂ ਬੜੀ Bumper crop ਜਿਹੜੀ ਆ ਉਹ ਕਿਸਾਨਾਂ ਦੀ ਹੋਵੇਗੀ।
ਹੋਏਗੀ। ਹੋਏਗੀ। ਤੇ ਇੱਕ ਹੋਰ ਜਿਹੜੀ ਗੱਲ ਇਹ ਤੋਂ ਬਾਅਦ ਆਉਂਦੀ ਆ, ਜਦੋਂ ਆਪਾਂ ਕਣਕ ਕੱਟ ਲੈਂਦੇ ਆ, ਕਣਕ ਕੱਟਣ ਤੋਂ ਬਾਅਦ ਜਿਹੜਾ ਵੱਢਾਂ ਨੂੰ ਅੱਗ ਆਮ ਤੌਰ ਤੇ ਲੱਗਦੀ ਆ, ਉਹ ਜਿਹੜੀ ਵੀ ਰੈਜ਼ੀਡਿਊਲ ਬਚ ਜਾਂਦਾ, ਰਹਿੰਦ ਖੂੰਹਦ ਬਚਦੀ ਆ, ਅੱਗੇ ਤੇ ਸਾਰੀ ਪਰਾਲੀ ਨੂੰ ਇਹ ਅੱਗ ਲਾਉਂਦੇ ਸੀ, ਜਾਣੀ ਕਣਕ ਨੂੰ ਵੱਢ ਕੇ ਕੰਬਾਈਨ ਨਾਲ।
ਬਿਲਕੁਲ।
ਹੁਣ ਕੀ ਆ ਵੀ ਥੱਲੇ ਲੋਕ ਤੂੜੀ ਬਣਾ ਲੈਂਦੇ ਆ ਬਹੁਤ ਵੱਡੀ ਪੱਧਰ ਤੇ, ਤੇ ਉਹ ਥੋੜਾ ਰਹਿ ਜਾਂਦਾ ਜਿਹੜਾ ਲਾਣਾ।
ਹਾਂਜੀ।
ਪਰ ਉਹਨੂੰ ਵੀ ਮੇਰਾ ਖਿਆਲ ਆ ਵੀ ਬਚਣਾ ਚਾਹੀਦਾ ਆ ਅੱਗ ਲਾਉਣ ਤੋਂ, ਕਿਉਂਕਿ ਜਿਹੜਾ ਸਾਡਾ ਖਾਸ ਕਰਕੇ ਹਿੰਦੁਸਤਾਨ ਦਾ ਜਿਹੜਾ ਏਅਰ ਪੋਲਿਊਸ਼ਨ ਆ, ਉਹ ਲੈਵਲ ਪਹਿਲਾਂ ਹੀ ਜ਼ਿਆਦਾ ਆ ਕਾਫੀ, ਉਹਦੇ ਨਾਲ ਬਹੁਤ ਸਾਰੀਆਂ ਪ੍ਰੋਬਲਮ ਆ ਰਹੀਆਂ।
ਨਹੀਂ, ਬਿਲਕੁਲ ਤੁਸੀਂ ਠੀਕ ਹੈ। ਸਾਡੇ ਜਿਹੜੇ ਹਿੰਦੁਸਤਾਨ ਦੇ ਵੱਡੇ ਸ਼ਹਿਰ ਨੇ, ਉਹ ਦੁਨੀਆ ਦੇ ਮੋਸਟ ਪੋਲਿਊਟਡ ਸਿਟੀਜ਼ ਦੇ ਵਿੱਚ ਆਉਂਦੇ ਆ। ਤੇ ਸਾਨੂੰ ਸਾਡਾ ਜਿਹੜਾ ਵਾਤਾਵਰਣਕ ਇੰਡੈਕਸ ਆ, ਜਿਹਦੇ ਵਿੱਚ ਏਅਰ ਕੁਆਲਿਟੀ ਆ, ਉਹ ਅਸੀਂ ਬੜੇ ਬੜੇ ਹੇਠਲੇ ਪੱਧਰ ਤੇ ਆ।
ਬੜੀ ਪੂਅਰ।
ਤੇ ਇਹ ਬਿਲਕੁਲ ਸਹੀ ਆ ਕਿ ਕਿਉਂਕਿ ਕਿਸਾਨ ਵੀਰਾਂ ਵੱਲੋਂ ਹਰ ਸਾਲ ਜਿਹੜੀ ਆ ਉਹ ਕਣਕ ਦਾ ਨਾੜ ਵੀ ਸਾੜਿਆ ਜਾਂਦਾ। ਤੇ ਅਖਬਾਰੀ ਰਿਪੋਰਟਾਂ ਜਿਹੜੀਆਂ ਉਹ ਆਉਣੀਆਂ ਵੀ ਸ਼ੁਰੂ ਹੋ ਗਈਆਂ ਨੇ ਕਿ ਕਈ ਥਾਂ ਪੰਜਾਬ ਦੇ ਵਿੱਚ ਜਿਹੜੀਆਂ ਅੱਗਾਂ ਜਿਹੜੀਆਂ ਨੇ ਕਿਸਾਨਾਂ ਵੱਲੋਂ ਲਾਈਆਂ ਜਾ ਰਹੀਆਂ ਨੇ। ਸੋ ਹਾਲਾਂਕਿ ਪਰਾਲੀ ਦੇ ਮੁਕਾਬਲੇ ਕਣਕ ਦੇ ਨਾੜ ਨੂੰ ਘੱਟ ਅੱਗ ਲੱਗਦੀ ਹੈ, ਕਿਉਂਕਿ ਉਹਦੀ ਜਿਹੜੀ ਤੂੜੀ ਬਣਾ ਲਈ ਜਾਂਦੀ ਆ। ਤੇ ਪਰ ਫਿਰ ਵੀ ਕਿਸਾਨ ਵੀਰ ਜਿਹੜੇ ਨੇ ਵੀ ਜਿਨ੍ਹਾਂ ਨੇ ਖਾਸ ਕਰਕੇ ਆਪਣੇ ਪੱਠਿਆਂ ਦੀ ਬਿਜਾਈ ਕਰਨੀ ਹੈ ਜਾਂ ਕੋਈ ਹੋਰ ਫਸਲ ਬੀਜਣੀ ਹੈ, ਮੱਕੀ ਦੀ ਬਿਜਾਈ ਕਰਨੀ ਹੈ, ਤੇ ਉਹਨਾਂ ਵੱਲੋਂ ਜਦੋਂ ਆਪਣਾ ਕਣਕ ਦਾ ਨਾੜ ਜਿਹੜਾ ਹੈ ਨਾ, ਉਹ ਛੇਤੀ ਛੇਤੀ ਸਾਂਭਣ ਲਈ ਅੱਗ ਜਿਹੜੀ ਲਗਾ ਦਿੱਤੀ ਜਾਂਦੀ ਹੈ। ਔਰ ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਪੂਰਾ ਪੰਜਾਬ ਹੀ ਇੱਕ ਜਲਣਸ਼ੀਲ ਪਦਾਰਥ ਬਣਿਆ ਹੁੰਦਾ, ਕਿਉਂਕਿ ਸਾਰੇ ਪਾਸੇ ਸੁੱਕੀ ਨਾੜ
ਇਹ ਵੀ ਅੱਗ ਦਾ ਇੱਕ ਇਹ ਵੀ ਨੁਕਸਾਨ, ਕਈ ਵਾਰੀ ਇਹ ਵੀ ਹੁੰਦਾ ਵੀ ਅੱਗ ਜਿਹੜੀ ਆ ਉਹ ਖੜੀ ਫਸਲ ਦਾ ਨੁਕਸਾਨ ਕਰ ਦਿੰਦੀ ਬਹੁਤ ਵੱਡੀ।
ਨਹੀਂ, ਬਹੁਤ ਵੱਡੇ ਪੱਧਰ ਤੇ ਹੁੰਦਾ, ਸੈਂਕੜੇ ਏਕੜ ਕਣਕ ਜਿਹੜੀ ਸੜ ਕੇ ਸੁਆਹ ਜਾਂਦੀ ਹੈ।
ਜਿਸ ਸਾਲ ਉਹ ਚੱਲ ਰਿਹਾ ਸੀਗਾ ਨਾ ਆਪਣਾ ਕਿਸਾਨ ਮੂਵਮੈਂਟ ਚੱਲ ਰਹੀ ਸੀ, ਉਸ ਸਾਲ ਸੜੀ ਕਣਕ ਡੇਹਲੋਂ ਤੇ ਇੱਥੇ ਪੈਲ ਦੇ ਲਾਗੇ ਬਹੁਤ ਵੱਡੀ ਪੱਧਰ ਤੇ।
ਹਾਂਜੀ ਹਾਂਜੀ ਨਹੀਂ, ਹਾਂਜੀ।
ਸੋ ਇਹ ਜਿਹੜੀਆਂ ਮੇਰਾ ਖਿਆਲ ਹੈ ਵੀ ਇਹਦੇ ਲਈ ਆਪਾਂ ਨੂੰ ਜਿਹੜੀ ਇੱਕ ਤੇ ਸਰਕਾਰ ਨੂੰ ਤਿਆਰ ਰਹਿਣਾ ਚਾਹੀਦਾ ਵੀ ਜਿਹੜੇ ਫਾਇਰ ਬ੍ਰਿਗੇਡ ਹੈ ਸਾਡੇ ਕੋਲ, ਉਹਦੀਆਂ ਜਿਹੜੀਆਂ ਕੋਈ 10-10, 15-15 ਮੀਲ ਦੇ ਫਾਸਲੇ ਨਾਲ ਕਿ ਨਹੀਂ?
ਨਹੀਂ, ਬਿਲਕੁਲ, ਉਹਨਾਂ ਦੀ ਜਿਹੜੀ ਮਾਰਕਿੰਗ ਆ, ਉਹ ਸਰਕਾਰ ਵੱਲੋਂ ਪਹਿਲਾਂ ਹੀ ਜਿਹੜੇ ਆ ਨਾ ਬਣਦੇ ਢੁਕਵੇਂ ਉਪਰਾਲੇ ਹੋਣੇ ਚਾਹੀਦੇ ਆ। 15 ਤੋਂ 20 ਕਿਲੋਮੀਟਰ ਦੇ ਘੇਰੇ ਦੇ ਵਿੱਚ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ, ਉਹ ਜਿਹੜੀਆਂ ਨੇ ਮੌਜੂਦ ਹੋ ਰਹਿਣ ਹਰ ਵੇਲੇ। ਔਰ ਦੂਸਰਾ ਇਹ ਹੈ ਕਿ ਕਿਸਾਨ ਵੀਰ ਵੀ ਆਪਣੇ ਬੰਬੀਆਂ ਤੇ ਟਿਊਬਵੈੱਲਾਂ ਤੇ ਜਿਹੜੇ ਪਾਣੀ ਵਾਲੇ ਚੁਬੱਚੇ ਨੇ, ਉਹਨਾਂ ਨੂੰ ਪਾਣੀ ਨਾਲ ਭਰ ਕੇ ਰੱਖਣ ਤੇ ਨੇੜੇ ਤੇੜੇ ਜਿਹੜੇ ਛੱਪੜ ਨੇ, ਜਿੱਥੋਂ ਪਾਣੀ ਆਸਾਨੀ ਨਾਲ ਮਿਲ ਸਕਦਾ, ਉਹਨਾਂ ਦੀ ਨਿਸ਼ਾਨਦੇਹੀ ਕੀਤੀ ਹੋਵੇ।
ਹਾਂ ਹਾਂ
ਜਿਹੜੀਆਂ ਕਸੀਆਂ ਨੇ ਜਾਂ ਨਹਿਰਾਂ ਨੇ, ਉੱਥੇ ਵੀ ਜਿਹੜੇ ਪਾਣੀ ਜਿਹੜਾ ਨਾ ਉਹ ਮੁਹੱਈਆ ਹੋਵੇ, ਤਾਂ ਕਿ ਲੋੜ ਪੈਣ ਤੇ ਤੁਰੰਤ ਪਾਣੀ ਉੱਥੋਂ ਜਿਹੜੀਆਂ ਚਾਹੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ, ਚਾਹੇ ਕਿਸਾਨ ਵੀਰ ਨੇ, ਉਹ ਪਾਣੀ ਲੈ ਕੇ ਤੇ ਅੱਗ ਤੇ ਛੇਤੀ ਕਾਬੂ ਪਾ ਸਕਣ।
ਹੋ ਸਕੇ ਪਾਇਆ ਜਾ।
ਇਹਦੇ ਨਾਲ ਹੀ ਜਿਹੜੇ ਸਾਡੇ ਕਿਸਾਨ ਵੀਰਾਂ ਦੇ ਨਾਲ ਕੰਮ ਕਰਦੇ ਨੇ, ਖੇਤ ਮਜ਼ਦੂਰ ਜਾਂ ਕਿਸਾਨ ਵੀ, ਜਿਨ੍ਹਾਂ ਨੂੰ ਕਈ ਵਾਰ ਇਹ ਹੁੰਦਾ ਕਿ ਉਹਨਾਂ ਦੀ ਛੋਟੀ ਜਿਹੀ ਅਣਗਹਿਲੀ ਜਿਹੜੀ ਆ, ਜਿਵੇਂ ਕਿ ਉੱਥੇ ਕਈ ਵਾਰ ਉਹ ਚਾਹ ਬਣਾਉਣ ਵੇਲੇ ਕੋਈ ਅੱਗ ਬਾਲ ਲਈ ਜਾਂ ਕਿਸੇ ਵੀਰ ਨੂੰ ਤਲਬ ਹੁੰਦੀ ਹੈ ਬੀੜੀ ਲਾਉਣ ਦੀ, ਉਹਦੇ ਨਾਲ ਵੀ ਕਈ ਵਾਰ ਜਿਹੜੀ ਅਣਗਹਿਲੀ ਕਰਕੇ ਜਿਹੜੀ ਉਹ ਕਣਕ ਦੇ ਨੂੰ ਅੱਗ ਲੱਗ ਜਾਂਦੀ ਹੈ, ਤਾਂ ਫਿਰ ਉਹ ਬੇਕਾਬੂ ਹੋ ਜਾਂਦੀ ਹੈ। ਇਸ ਤੋਂ ਇਲਾਵਾ ਜਿਹੜੀਆਂ ਬਿਜਲੀ ਦੀਆਂ ਖੰਭੇ ਨੇ, ਉਹਨਾਂ ਦੀ ਸਪਾਰਕਿੰਗ ਆ, ਉਹਦੇ ਕਰਕੇ ਵੀ ਹਰ ਸਾਲ ਜਿਹੜੀ ਕਿਤੇ ਨਾ ਕਿਤੇ ਕਣਕ ਜਿਹੜੀ ਹੈ ਉਹ ਸੜ ਜਾਂਦੀ ਹੈ। ਸੋ ਸਾਨੂੰ ਇਹਨਾਂ ਸਾਰੀਆਂ
ਜਿਹੜਾ ਮਹਿਕਮਾ ਬਿਜਲੀ ਵਾਲਾ, ਉਹਨੂੰ ਵੀ ਇਹਨਾਂ ਦਿਨਾਂ 'ਚ ਸਤਰਕ ਰਹਿਣਾ।
ਸੁਚੇਤ ਬਿਲਕੁਲ ਰਹਿਣਾ ਚਾਹੀਦਾ, ਸੋ ਜਿਹੜੀਆਂ ਜਿੱਥੋਂ ਜਿਹੜੇ ਜਿਹੜੇ ਕਾਰਨ ਨੇ ਅੱਗ ਲੱਗਣ ਦੇ, ਸਾਨੂੰ ਉਹਨਾਂ ਦੇ ਪ੍ਰਤੀ ਜਿਹੜਾ ਨਾ ਸੁਚੇਤ ਰਹਿਣਾ ਪੈਣਾ ਕਿ ਜੇ ਖੁਦਾ ਨਾ ਖਾਸਤਾ ਉਹ ਅੱਗ ਲੱਗ ਜਾਂਦੀ ਆ, ਤਾਂ ਫਿਰ ਉਹਦੇ ਲਈ ਬਣਦੇ ਢੁਕਵੇਂ ਪ੍ਰਬੰਧ ਸਾਡੇ ਕੋਲ ਮੌਜੂਦ ਹੋਣੇ ਚਾਹੀਦੇ ਆ।
ਤੇ ਇਹ ਜਰਨੈਲ, ਏਦਾਂ ਵੀ ਆਇਆ ਵੀ ਜਿਹੜੀ ਕਲਾਈਮੇਟ ਚੇਂਜ ਕਰਕੇ ਵੀ ਬਾਰਿਸ਼ ਜਿਹੜੀ ਆ ਉਹ ਕਈ ਵਾਰ ਤੇ ਹੁੰਦੀ ਨਹੀਂ, ਕਈ ਵਾਰ ਬਹੁਤ ਜ਼ਿਆਦਾ ਹੋ ਜਾਂਦੀ ਆ।
ਹਾਂਜੀ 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 ਹਾਂਜੀ
ਤੇ ਇਹ ਹਾੜ੍ਹੀ ਦੀ ਫਸਲ ਤੋਂ ਬਾਅਦ ਜਦੋਂ ਜੂਨ ਵਗੈਰਾ, ਜੂਨ ਐਂਡ 'ਚ ਆਪਣੇ ਬਾਰਿਸ਼ਾਂ ਦਾ ਮੌਸਮ ਸ਼ੁਰੂ ਹੋ ਜਾਂਦਾ ਹੈ।
ਹਾਂਜੀ ਹਾਂਜੀ
ਕਿ ਇਹ ਵੀ ਕਿਹਾ ਵੀ ਇਹ ਜਾ ਰਿਹਾ ਕਿ ਮੌਨਸੂਨ ਭਰਮੀ ਹੋਏਗੀ।
ਹਾਂਜੀ ਹਾਂਜੀ
ਤੇ ਉਹਨਾਂ ਦਿਨਾਂ 'ਚ ਫਿਰ ਹੜ੍ਹ ਜਿਹੜੇ ਆ ਉਹ ਬਹੁਤ ਵੱਡੀ ਪੱਧਰ ਤੇ ਨੁਕਸਾਨ ਕਰਦੇ ਆ ਪੰਜਾਬ ਦੇ ਪਿੰਡਾਂ ਦਾ, ਖਾਸ ਕਰਕੇ ਜਿਹੜੇ ਦਰਿਆਵਾਂ ਦੇ ਲਾਗੇ ਪਿੰਡ ਨੇ ਉਹਨਾਂ ਦਾ।
ਹਾਂਜੀ ਬਿਲਕੁਲ।
ਤੇ ਜਿਵੇਂ ਘੱਗਰ ਆ, ਘੱਗਰ ਬਹੁਤ ਵੱਡੀ ਪੱਧਰ ਤੇ ਭਿਆਨਕ ਨੁਕਸਾਨ ਕੀਤਾ ਪਿਛਲੇ ਸਾਲ, ਸਰਕਾਰ ਤੋਂ ਵੀ ਕਾਬੂ ਨਹੀਂ ਆਇਆ, ਫਿਰ ਲੋਕਾਂ ਨੇ ਆਪ ਵੱਡੀ ਪੱਧਰ ਤੇ ਉਹ ਬੰਨ੍ਹ ਸੁੱਭ ਕੀਤੇ ਹੈਗੇ ਆ।
ਹਾਂਜੀ ਹਾਂਜੀ।
ਸੋ ਮੇਰਾ ਖਿਆਲ ਆ ਵੀ ਪਹਿਲਾਂ ਹੀ ਸਾਨੂੰ ਇਹਦੇ ਲਈ ਸਰਕਾਰ ਨੂੰ ਜਿਹੜੀਆਂ ਹੁਣ ਤੋਂ ਹੀ ਤਿਆਰੀਆਂ ਕਰਨੀਆਂ ਚਾਹੀਦੀਆਂ ਨੇ ਵੀ ਜਿਹੜੇ ਜਿੱਥੇ ਜਿੱਥੇ ਬੰਨ੍ਹ ਕਮਜ਼ੋਰ ਹੋਏ ਹੋਏ ਨੇ, ਜਿਵੇਂ ਧੁੱਸੀ ਬੰਨ੍ਹ ਹੈ ਜਾਂ ਹੋਰ, ਉਹਨਾਂ ਨੂੰ ਮਜ਼ਬੂਤ ਕਰ ਲੈਣਾ ਚਾਹੀਦਾ।
ਨਹੀਂ, ਦੇਖੋ, ਹਰ ਸਾਲ ਜਦੋਂ ਬਾਰਿਸ਼ਾਂ ਦੇ ਮਹੀਨਿਆਂ ਦਰਮਿਆਨ ਜਦੋਂ ਦਰਿਆ ਜਿਹੜੇ ਨੇ ਉਬਾਲ ਤੇ ਹੁੰਦੇ ਆ ਤੇ ਹੜ੍ਹਾਂ ਦੇ ਆਉਣ ਦੀ ਸੰਭਾਵਨਾ ਬਣੀ ਰਹਿੰਦੀ ਹੈ। ਇਹ ਆਮ ਕਰਕੇ ਜਿਹੜੇ ਦਰਿਆਵਾਂ ਦੇ ਨਾਲ ਦੇ ਇਲਾਕੇ ਨੇ, ਉਹ ਹਰ ਸਾਲ ਉਹਨਾਂ ਦੇ ਵਿੱਚੋਂ ਉਹਨਾਂ ਦੇ ਨਾ ਉਹ ਪਤਾ ਹੁੰਦਾ ਸਰਕਾਰਾਂ ਨੂੰ ਜਾਂ ਇਲਾਕੇ ਦੇ ਬਸ਼ਿੰਦਿਆਂ ਨੂੰ ਵੀ ਸਾਡੇ ਇਲਾਕੇ 'ਚ ਹਰ ਸਾਲ ਪਾਣੀ ਜਿਹੜਾ ਉਹ ਆਉਂਦਾ ਹੀ ਆ। ਤੋ ਸਾਨੂੰ ਨਿਸ਼ਾਨਦੇਹੀਆਂ ਤੇ ਜਿਹੜੀਆਂ ਨੇ ਉਹਨਾਂ ਦੇ ਨਾਲ ਜਿਹੜੇ ਲੱਗੇ ਧੁੱਸੀ ਬੰਨ੍ਹ ਨੇ ਖਾਸ ਕਰਕੇ, ਉਹਨਾਂ ਦੀ ਸਾਨੂੰ ਬੜੀ ਜਿਹੜੀ ਹੈ ਨਾ ਵੀ ਉਹ ਜਿਹੜਾ ਮੁਆਇਨਾ ਹੈ ਉਹ ਹੁਣੇ ਹੀ ਸ਼ੁਰੂ ਕਰ ਲੈਣਾ ਚਾਹੀਦਾ ਹੈ। ਤੇ ਜਿਹੜੇ ਵੀਕ ਪੁਆਇੰਟ ਨੇ ਜਿਹੜੇ ਧੁੱਸੀ ਬੰਨ੍ਹਾਂ ਦੇ, ਖਾਸ ਕਰਕੇ ਜਿੱਥੋਂ ਸੰਭਾਵਨਾ ਕਿ ਬੰਨ੍ਹ ਟੁੱਟਣ ਦੀ ਸੰਭਾਵਨਾ ਵੱਧ ਆ, ਉਹਨਾਂ ਦੀ ਮਜ਼ਬੂਤੀ ਲਈ ਪ੍ਰਬੰਧ ਜਿਹੜੇ ਨੇ ਉਪਰਾਲੇ ਹੋਣੇ ਸ਼ੁਰੂ ਹੋ ਜਾਣੇ ਚਾਹੀਦੇ ਆ। ਇਸੇ ਤਰ੍ਹਾਂ ਹੀ ਸਾਡੀਆਂ ਜਿਹੜੀਆਂ ਡਰੇਨਾਂ ਨੇ, ਜਿਨ੍ਹਾਂ ਨੇ ਪਾਣੀ ਜਿਹੜਾ ਹੈ ਬਾਰਿਸ਼ਾਂ ਨਾਲ ਖਿੱਚ ਕੇ ਲੈ ਜਾਣਾ ਹੈ, ਉਹਨਾਂ ਦੀ ਸਫਾਈ ਵੀ ਸਮੇਂ ਰਹਿੰਦੇ ਹੋ ਜਾਣੀ ਚਾਹੀਦੀ ਹੈ।
ਹੋ ਜਾਣੀ, ਬਿਲਕੁਲ।
ਇਸ ਤੋਂ ਇਲਾਵਾ
ਸਾਈਫਨ ਜਿਹੜੇ ਨੇ, ਖਾਸ ਕਰਕੇ ਜਿੱਥੋਂ ਦੀ ਸੜਕਾਂ ਦੇ ਥੱਲਿਓਂ ਦੀ ਸਾਈਫਨ ਨੇ ਜਾਂ ਪੁਲਾਂ ਦੇ ਥੱਲਿਓਂ ਦੀ, ਨਹਿਰਾਂ ਦੇ ਸਾਈਫਨ ਨੇ, ਉਹ ਜਿਹੜੇ ਸਾਈਫਨ ਉਹ ਐਡਵਾਂਸ ਹੁਣੇ ਮਤਲਬ ਉਹ ਸਾਫ਼ ਹੋ ਜਾਣੇ ਚਾਹੀਦੇ ਆ। ਇਹਦੇ ਵੱਲ ਬਹੁਤ ਧਿਆਨ ਦੇਣਾ ਚਾਹੀਦਾ, ਕਿਉਂਕਿ ਇਹਦੇ ਨਾਲ ਬਹੁਤ ਵੱਡਾ ਨੁਕਸਾਨ
ਹੁੰਦਾ ਜੀ। ਫਿਰ ਇਹਦੇ ਨਾਲ ਨਾ ਖਾਸ ਕਰਕੇ ਜਿਹੜੇ ਸਾਡੇ ਕਿਸਾਨ ਵੀਰ ਨੇ ਜਿਨ੍ਹਾਂ ਦੀਆਂ ਫਸਲਾਂ ਹੜ੍ਹਾਂ ਕਰਕੇ ਮਾਰੀਆਂ ਜਾਂਦੀਆਂ ਹੈ, ਪਸ਼ੂਆਂ ਦਾ ਚਾਰੇ ਦੀ ਬੜੀ ਕਮੀ ਆ ਜਾਂਦੀ ਹੈ, ਤੇ ਉਹ ਚਾਰੇ ਦੇ ਪ੍ਰਬੰਧਨ ਜਿਹੜੇ ਆ, ਖਾਸ ਕਰਕੇ ਸੁੱਕੀ ਤੂੜੀ ਹੋ ਗਈ, ਇਹਦਾ ਸਾਨੂੰ ਅਗਾਂਹ ਸਰਕਾਰੀ ਪੱਧਰ ਤੇ ਜ਼ਰੂਰ ਪ੍ਰਬੰਧ ਜਿਹੜੇ ਨੇ ਕਰ ਲੈਣੇ ਚਾਹੀਦੇ ਨੇ ਤਾਂ ਕਿ ਲੋੜ ਪੈਣ ਤੇ ਕਿਸਾਨ ਵੀਰਾਂ ਨੂੰ ਮੁਹੱਈਆ ਕਰਵਾਈ ਜਾ ਸਕੇ।
ਬਿਲਕੁਲ, ਬਿਲਕੁਲ।
ਸੋ ਇਸੇ ਤਰ੍ਹਾਂ ਹੀ ਜਿਹੜੀਆਂ ਜੇ ਕਿਸੇ ਸਾਨੂੰ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕੀ ਬਾਹਰ ਕੱਢ ਕੇ ਵੀ ਲਿਆਉਣੇ ਪੈਂਦੇ ਆ ਹੜ੍ਹਾਂ ਦੇ ਪਾਣੀਆਂ ਚੋਂ, ਉਹਨਾਂ ਦੇ ਠਹਾਉਣ ਦਾ ਯੋਗ ਪ੍ਰਬੰਧ, ਉਹ ਜਿਨ੍ਹਾਂ ਥਾਵਾਂ ਤੇ ਇਹ ਠਹਾਉਣੇ ਆ, ਚਾਹੇ ਉਹ ਸਕੂਲ ਨੇ, ਧਰਮਸ਼ਾਲਾਵਾਂ ਨੇ ਜਾਂ ਹੋਰ ਉੱਚੀਆਂ ਥਾਵਾਂ ਨੇ, ਤੇ ਉਹਨਾਂ ਦੀ ਤਿਆਰੀ ਵੀ ਸਮਾਂ ਰਹਿੰਦਿਆਂ ਹੀ ਹੋ ਜਾਣੀ ਚਾਹੀਦੀ ਅਸੀਂ ਬਿਲਕੁਲ ਉਹਨਾਂ ਦਿਨਾਂ ਦੇ ਵਿੱਚ ਹੀ ਜਾ ਕੇ ਤੇ ਉਹ ਤਿਆਰੀ ਕਰਦੇ ਆ ਤੇ ਸਾਡੇ ਜਿਹੜੇ ਉਪਰਾਲੇ ਉਹ ਜਿਹੜੇ
ਹਾਂ, ਬਿਲਕੁਲ। ਹੈ। ਬਿਲਕੁਲ ਹੀ ਨਹੀਂ, ਉਹ ਕੁਛ ਵੀ ਨਹੀਂ ਹੁੰਦਾ, ਤਸੱਲੀ ਬਖਸ਼ ਨਹੀਂ।
ਤਸੱਲੀ ਬਖਸ਼ ਨਹੀਂ ਹੁੰਦੇ। ਤੇ ਸਾਨੂੰ ਸਮਾਂ ਰਹਿੰਦਾ, 3-4 ਮਹੀਨਾ ਸਾਡੇ ਕੋਲ ਸਮਾਂ ਹੈਗਾ, ਅਸੀਂ ਹੁਣ ਤੋਂ ਹੀ ਉਸ ਪਾਸੇ ਜਿਹੜੇ ਰਿਸੋਰਸਸ ਨੇ ਉਹਨਾਂ ਨੂੰ ਮੋਬਿਲਾਈਜ਼ ਕਰ ਦੇਣਾ ਚਾਹੀਦਾ।
ਕਰੀਏ ਤੇ ਕੋਸ਼ਿਸ਼ ਇਹ ਵੀ ਚਲੋ ਕੁਛ ਅਗਲੇ ਕੁਛ ਸਾਲਾਂ 'ਚ ਵੀ ਹੜ੍ਹ ਆਉਣੇ ਬੰਦ ਹੋਣ ਵੀ ਉਹ, ਪਰ ਫਿਰ ਵੀ ਕਈ ਵਾਰੀ ਬਹੁਤ Extreme weather conditions ਖੜ੍ਹੀਆਂ ਹੋ ਜਾਂਦੀਆਂ ਨੇ। ਪਿਛਲੇ ਸਾਲ ਵੀ ਇੱਦਾਂ ਹੀ ਹੋਇਆ ਸੀ, ਜਾਂ ਪੰਜਾਬ 'ਚ ਕਈ ਵਾਰੀ ਮੀਂਹ ਵੀ ਨਹੀਂ ਪੈਂਦਾ, ਉਹ ਹੜ੍ਹਾਂ 'ਚ ਮੀਂਹ ਪਹਾੜਾਂ 'ਚ ਪੈਂਦਾ ਤੇ ਹੜ੍ਹ ਸਾਡੇ ਆ ਜਾਂਦੇ।
ਬਿਲਕੁਲ, ਸਾਡੇ ਦੇਖੋ, ਅਸੀਂ ਹੜ੍ਹਾਂ ਨੂੰ ਮੁਕੰਮਲ ਤੌਰ ਤੇ ਤੇ ਇਹਨਾਂ ਨੂੰ ਰੋਕ ਨਹੀਂ ਲਾ ਸਕਦੇ, ਕਿਉਂਕਿ ਸਾਡੇ ਜਿਹੜਾ ਪੰਜਾਬ 'ਚ ਪਾਣੀ ਆਉਂਦਾ ਹੈ, ਉਹ ਪਹਾੜਾਂ ਦੇ ਵਿੱਚ ਹੋਈ ਬਾਰਿਸ਼, ਖਾਸ ਕਰਕੇ ਹਿਮਾਚਲ ਉੱਤੇ ਤਿੱਬਤ, ਜਿੱਥੋਂ ਸਾਡੇ ਦਰਿਆ ਓਰੀਜੀਨੇਟ ਹੁੰਦੇ ਨੇ। ਸੋ ਸਾਡੇ ਲਈ ਉਹ 100% ਤਾਂ ਅਸੀਂ ਨਹੀਂ ਰੋਕ ਸਕਦੇ, ਔਰ ਪਰ ਅਸੀਂ ਇਹਨਾਂ ਤੋਂ ਆਪਣਾ ਬਚਾਅ ਕਿੱਦਾਂ ਕਰਨਾ ਹੈ?
ਮਾਰ ਘਟਾ ਸਕਦੇ।
ਹਾਂ, ਮਾਰ ਘਟਾ ਸਕਦੇ ਹਾਂ।
ਸੋ ਇਹ ਜਿਹੜੀ ਵੀਡੀਓ ਆ, ਇਹਨੂੰ ਇੱਥੇ ਅਸੀਂ ਖਤਮ ਕਰਦੇ ਹਾਂ। ਅੱਜ ਲਈ ਇੰਨਾ ਬਹੁਤ ਹੈ। ਤੁਹਾਡਾ ਸਾਰਿਆਂ ਦਾ ਧੰਨਵਾਦ ਇਸ ਵੀਡੀਓ ਨੂੰ ਆਪ ਸੁਣਨਾ ਤੇ ਅੱਗੇ ਸ਼ੇਅਰ ਵੀ ਕਰਨਾ, ਸਾਰਿਆਂ ਦਾ।